ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Anhadh Arts Boutique ਦੇ ਉੱਤੇ। ਸਿੰਧੀ ਬੂਟੀ ਦੀ ਤੁਸੀਂ ਬਹੁਤ ਸਾਰੀ ਡਿਮਾਂਡ ਕਰਨ ਡਏ ਹੋ, ਆਪਣੇ ਕੋਲ ਸੂਟ ਆ ਗਏ ਜੇ ਬਹੁਤ ਪਿਆਰੇ ਪਿਆਰੇ। ਸੋਹਣਾ ਜਿਹਾ ਡਿਜ਼ਾਈਨ ਵਰਕ ਵੇਖ ਸਕਦੇ ਜੇ ਤੁਸੀਂ, ਬਹੁਤ ਪਿਆਰਾ ਕਲਰ ਆ ਜਾਣਾ ਜੇ ਬਲੂ ਸ਼ੇਡ, ਤੇ ਇਹਦੇ ਬਾਜੂ ਵਰਕ ਜਿਹੜਾ ਜੇ ਉਹ ਐਡ ਰਹਿਣਾ ਜੇ ਨਾਲ। ਤੇ ਇਹ ਤੁਹਾਨੂੰ ਮਿਲ ਜਾਣਾ ਜੇ ਸੂਟ ਸਿਰਫ ਤੇ ਸਿਰਫ ਛੇ ਸੌ ਪੰਤਾਲੀ ਦੇ ਵਿੱਚ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਘਰ ਬਹਿ ਕੇ ਤੁਸੀਂ ਸਿੰਗਲ ਸੂਟ ਜਿਹੜਾ ਜੇ ਬੁੱਕ ਕਰ ਸਕਦੇ ਜੇ। ਤੇ ਇਹ ਸੋਹਣਾ ਜਿਹਾ ਸੂਟ ਆਏਗਾ ਸ਼ਿਮਰ ਦੇ ਵਿੱਚ, ਇਹਦੇ ਵੀ ਬਾਜੂ ਵਰਕ ਜਿਹੜਾ ਜੇ ਨਾਲ ਐਡ ਆਉਣਾ ਜੇ। ਤੇ ਕਲਰ ਚੈੱਕ ਕਰੀ ਜਾਓ, ਸਾਰੇ ਆਉਣਗੇ ਤੁਹਾਨੂੰ ਬਹੁਤ ਪਿਆਰੇ ਪਿਆਰੇ ਸੋਹਣੇ ਸੋਹਣੇ। ਸੀ ਗ੍ਰੀਨ ਸ਼ੇਡ ਜੇ, ਮਾਈਨਰ ਫਰਕ ਜੇ ਕਲਰ ਦਾ। ਤੇ ਆ ਵੀ ਬੜੀ ਸੋਹਣੀ ਸ਼ੇਡ ਜੇ, ਇਹ ਵੀ ਲੈ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਬਾਜੂ ਵਰਕ ਐਡ ਜੇ ਇਹਨਾਂ ਦੇ ਨਾਲ, ਬਾਜੂ ਵਰਕ ਐਡ ਰਹੂਗਾ, ਸ਼ਿਪਿੰਗ ਫ੍ਰੀ ਰਹੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਬਹੁਤ ਸੋਹਣਾ ਕਲਰ ਆ ਗਿਆ ਜੇ ਮੂੰਗੀਆ ਸ਼ੇਡ, ਇਹ ਵੀ ਤੁਸੀਂ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਵਿੱਚ। ਇੱਕ ਆ ਵੀ ਪਿਆਰੀ ਜੀ ਟੋਨ ਚੈੱਕ ਕਰ ਲਿਓ ਕਲਰ ਦੀ, ਬਹੁਤ ਸੋਹਣਾ ਕਲਰ ਜੇ ਇਹ ਵੀ, ਇਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਫੈਬਰਿਕ ਰਹਿਣ ਵਾਲਾ ਜੇ ਇਹਨਾਂ ਦਾ ਮਸਲੀਨ ਦਾ, ਮਾਈਨਰ ਕਲਰ ਚੇਂਜ ਜੇ। ਰੇਟ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ। ਬਲੈਕ ਆ ਗਿਆ ਚਾਕਲੇਟ ਦੇ ਉੱਤੇ, ਬਾਜੂ ਵਰਕ ਇਹਨਾਂ ਦੇ ਨਾਲ ਸਾਰਿਆਂ ਨਾਲ ਐਡ ਜੇ। ਬਾਟਮ ਵਰਕ ਕਰ ਲਿਓ, ਬਾਜੂ ਵਰਕ ਕਰ ਲਿਓ। ਕਲਰ ਉੱਨੀ ਇੱਕੀ ਚੇਂਜ ਆਉਣ ਡਿਆ ਜੇ, ਇਸ ਗੱਲ ਦਾ ਖਿਆਲ ਕਰਿਓ। ਰੇਟ ਮਿਲਣਾ ਜੇ ਤੁਹਾਨੂੰ ਸਿਰਫ ਛੇ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਬਿਨਾਂ ਦੁਪੱਟੇ ਤੋਂ ਸੂਟ ਜੇ, ਬਹੁਤ ਪਿਆਰਾ ਸਟਾਕ ਜੇ। ਕਿਤੇ ਵੀ ਤੁਸੀਂ ਘਰ ਬਹਿ ਕੇ ਸਿੰਗਲ ਸੂਟ ਜਿਹੜਾ ਜੇ ਬੁੱਕ ਕਰ ਸਕਦੇ ਜੇ। ਕਲਰ ਥੋੜੇ ਥੋੜੇ ਫਰਕ ਆਉਣ ਡਿਆ ਜੇ, ਇਸ ਗੱਲ ਦਾ ਖਿਆਲ ਕਰਿਓ। ਮੈਂ ਵੀਡੀਓ 'ਚ ਵੀ ਦੱਸ ਰਿਹਾ ਤੇ ਉਦਾਂ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਕਨਫਰਮ ਕਰ ਲਿਓ। ਬਲੈਕ ਦੇ ਨਾਲ ਆ ਗਿਆ ਜੇ ਬਹੁਤ ਸੋਹਣਾ ਮਸਟਰਡ ਕਢਾਈ ਦੇ ਵਿੱਚ ਮਸਲੀਨ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਕਲਰ ਮਾਈਨਰ ਮਾਈਨਰ ਫਰਕ ਆਏ ਜੇ। ਹੋਰ ਸੂਟ ਵੇਖਣ ਲਈ ਸਾਡੇ ਨਾਲ ਜੁੜੇ ਰਹੋ ਜੀ।